ਅਸੀਂ ਗੱਡੀਆਂ ਜਿਹੜੀਆਂ ਸਾਡੀਆਂ ਗੱਡੀਆਂ ਵੀਹ ਵੀਹ ਹਜ਼ਾਰ ਰੁਪਏ ਕਿਸ਼ਤਾਂ ਜੀ ਨਿਕਲਦੀਆਂ ਨਹੀਂ, ਕੰਮ ਸਾਡੇ ਕੋਲੇ ਪੱਚੀ ਪਰਸੈਂਟ ਹੀ ਰਹਿ ਗਿਆ ਜੀ, ਸਾਰਾ ਕੰਮ ਹੀ ਇਹ ਚੱਕ ਕੇ ਲੈ ਜਾਂਦੇ। ਜੇ ਮੰਨ ਲਓ ਅਸੀਂ ਕੋਈ ਓਵਰਹਾਈਟ ਜਾਂ ਮਤਲਬ ਕਿ ਪਾਉਣੇ ਆ ਤਾਂ ਸਾਨੂੰ ਪ੍ਰਸ਼ਾਸਨ ਉਦੋਂ ਹੀ ਘੇਰ ਲੈਂਦਾ ਜੀ, ਸਾਨੂੰ ਪੁੱਛ ਦੱਸ ਹੋ ਜਾਂਦੀ ਹੈ। ਇਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੇ।
ਹੁਣ ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਜੀ, ਜੋ ਅਸੀਂ ਹਾਈ ਕੋਰਟ ਤੋਂ ਮਤਲਬ ਕਿ ਅ, ਕੇਸ ਜਿੱਤ ਚੁੱਕੇ ਆ, ਉਹ ਲਾਗੂ ਕੀਤਾ ਜਾਵੇ ਜੀ, ਇਹਨਾਂ ਤੇ ਨੱਥ ਪਾਈ ਜਾਵੇ। ਕੱਲੀਆਂ ਜਗਾੜੂ ਰੇੜੀਆਂ ਨੇ, ਇਹ ਬਣਾਉਣ ਵਾਲਿਆਂ ਤੇ ਵੀ ਨੱਥ ਪਾਈ ਜਾਵੇ ਜੀ। ਬਣਾਉਣ ਵਾਲੇ ਬ- ਤਰ੍ਹਾਂ ਤਰ੍ਹਾਂ ਦੇ ਜੁਗਾੜ ਲਾ ਕੇ ਬਣਾਈ ਜਾਂਦੇ ਨੇ ਤੇ ਕੋਈ ਬੈਕ ਗੇਅਰ ਲਾਈ ਜਾਂਦਾ, ਕੋਈ ਲੈਫਟ ਲਾਈ ਜਾਂਦਾ ਜੀ। ਤੇ ਇਸ ਤਰ੍ਹਾਂ ਕਰਕੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ।
ਪਿਛਲੀ ਵਾਰੀ ਵੀ ਜਦੋਂ ਸਰਕਾਰ ਵੱਲੋਂ ਚਿੱਠੀ ਕੱਢੀ ਗਈ ਸੀ, ਬਾਅਦ 'ਚ ਉਹਨਾਂ ਨੇ ਉਹਨੂੰ ਵਾਪਸ ਲੈ ਲਈ ਸੀ ਵੀ ਇਹਨਾਂ ਤੇ ਰੋਕ ਨਾ ਲਾਈ ਜਾਵੇ। ਕੀ ਕਾਰਨ ਸਮਝਦੇ ਹੋ?
ਇਹ ਕਾਰਨ ਇਹ ਹੈ ਜੀ, ਵੋਟ ਰਾਜ ਹੈ ਜੀ। ਵੋਟ ਰਾਜ ਕਰਕੇ ਉਹਨਾਂ ਤੇ ਪ੍ਰੈਸ਼ਰ ਪੈ ਗਿਆ ਜੀ। ਜੇ ਹੁਣ ਸਾਡੀ ਵੀ ਸੁਣਵਾਈ ਨਾ ਹੋਈ, ਸਤਾਈ ਵਾਲੀਆਂ ਵੋਟਾਂ ਆ ਰਹੀਆਂ ਜੀ ਸਾਡੇ, ਫਿਰ ਅਸੀਂ ਬੱਲੇ ਬੱਲੇ ਅਸੀਂ ਕਰਾ ਦੇਣੀ ਹੈ ਜੀ ਫਿਰ। ਹਾਂਜੀ, ਕਿਉਂਕਿ ਜਿਹੜੇ ਸਾਡੇ ਅਸੀਂ ਸਾਡਾ ਮਹਿਕਮਾ ਇੰਨਾ ਕੁ ਤੰਗ ਹੈ ਜੀ, ਅੱਜ ਵੀ ਸਾਡੇ ਜਵਾਕ ਭੁੱਖੇ ਮਰ ਰਿਹਾ। ਕਹਿਣ ਦਾ ਮਤਲਬ ਕਿ ਰੋਟੀ ਤੋਂ ਇੰਨਾ ਕੁ ਆਵਾਜ਼ਾਰ ਹੋਇਆ, ਜਦੋਂ ਪੱਚੀ ਪਰਸੈਂਟ ਕੰਮ ਆਉਂਦਾ, ਬੱਚੇ ਆਉਂਦੇ ਆ, ਸਾਰੇ ਯੂਨੀਅਨ ਚ ਆਉਂਦੇ ਆ, ਤਾਸ਼ ਖੇਡ ਕੇ ਮੁੜ ਜਾਂਦੇ। ਮਹੀਨੇ ਮਹੀਨੇ ਬਾਅਦ ਕੋਈ ਇੱਕ ਗੇੜਾ ਆਉਂਦਾ, ਉਹਦੇ ਪਿੱਛੇ ਲੜਾਈ ਹੋ ਜਾਂਦੀ ਯੂਨੀਅਨ ਚ। ਉਹ ਕਹਿੰਦਾ ਮੈਂ ਲੈ ਕੇ ਜਾਣਾ, ਮੈਂ ਲੈ ਕੇ ਜਾਣਾ, ਉਹ ਕਹਿੰਦਾ ਮੇਰੇ ਘਰੇ ਆਟਾ ਹੈ ਨਹੀਂ, ਉਹ ਕਹਿੰਦਾ ਮੇਰੇ ਕੋਲ ਡੀਜ਼ਲ ਹੈ ਨਹੀਂ ਜੀ। ਇਸ ਤਰ੍ਹਾਂ ਕਰਕੇ ਬਹੁਤ ਹੀ ਮਾੜਾ ਹਾਲ ਹੈ ਜੀ ਸਾਡਾ। ਇਸ ਕਰਕੇ ਅਸੀਂ ਸਰਕਾਰ ਕੋਲੇ ਨਿਮਰਤਾ ਸਹਿਤ ਜੇ ਅੱਜ ਦਾ ਜਿਹੜਾ ਆਹ ਮੰਗ ਪੱਤਰ ਲੈ ਕੇ ਆਏ ਹਾਂ ਜੀ, ਇਹ ਸਾਰੇ ਪੰਜਾਬ ਦੇ ਵਿੱਚ ਹੈ ਤੇ ਸਾਡੀ ਬੇਨਤੀ ਇਹੀ ਹੈ ਵੀ ਇਹਨੂੰ ਲਾਗੂ ਕੀਤਾ ਜਾਵੇ ਇਨ ਬਿਨ ਤੇ ਸਾਡੇ ਤੇ ਥੋੜ੍ਹੀ ਜਿਹੀ ਰਹਿਮ ਦਿਲੀ ਕੀਤੀ ਜਾਵੇ, ਕਿਉਂਕਿ ਪਹਿਲਾਂ ਅਸੀਂ ਕੁਆਟਰ ਟੈਕਸ ਭਰਦੇ ਸੀਗੇ।